ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Kismat deep ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਬਰਬਰੀ ਪਸ਼ਮੀਨਾ ਦੇ ਉੱਪਰ ਆਪਾਂ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਬਰਬਰੀ ਪਸ਼ਮੀਨਾ ਜੋ ਕਿ ਹੁਣ ਟ੍ਰੈਂਡਿੰਗ ਦਾ ਆਰਟੀਕਲ ਹੈ ਜੀ। ਜਿਸ ਤਰ੍ਹਾਂ ਸਮਰ ਦੇ ਲਈ ਚੱਲਿਆ ਸੀ ਜੀ ਬਰਬਰੀ ਕਾਟਨ, ਤੇ ਇਹ ਹੈਗਾ ਜੀ ਬਰਬਰੀ ਪਸ਼ਮੀਨਾ। ਨੈਕ ਦੇ ਉੱਪਰ ਚੈੱਕ ਕਰੋ, ਨੈਕ ਲਾਈਨ ਕਿੰਨੀ ਪਿਆਰੀ ਹੈ ਜੀ। ਅਚਕਨ ਸਟਾਈਲ ਤੁਹਾਡਾ ਸੂਟ ਬਣੂਗਾ, 5 ਮੀਟਰ ਆਲ ਓਵਰ ਕੱਟ ਰਹੇਗੀ। ਕਲਰ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਆ। ਪ੍ਰਾਈਸ ਹੈਗਾ ਸਿਰਫ ਔਰ ਸਿਰਫ 950, ਫ੍ਰੀ ਸ਼ਿਪਿੰਗ। ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਆਪਣੇ ਆਰਡਰ ਬੁੱਕ ਕਰੀ ਜਾਓ। ਦੇਖੋ ਜੀ, ਕਲਰ ਸਾਰੇ ਟ੍ਰੈਂਡਿੰਗ ਵਾਲੇ ਆਪਾਂ ਰੈਡੀ ਕਰਵਾਏ ਨੇ, ਜਿਹਦੇ ਵਿੱਚ ਆਪਣੇ ਕੋਲੇ ਲਾਈਟ ਕਲਰ ਵੀ ਹੋਣਗੇ, ਡਾਰਕ ਵੀ ਹੋਣਗੇ। ਆ ਹੈਗਾ ਜੀ ਬਲੈਕ, ਜੋ ਕਿ ਆਲ ਓਵਰ ਸਭ ਦਾ ਫੇਵਰੇਟ ਹੁੰਦਾ ਜੀ। ਵਿਦਆਊਟ ਦੁਪੱਟਾ ਸਟਾਲ ਮਿਲਣਗੇ ਤੁਹਾਨੂੰ ਸੂਟ। ਪ੍ਰਾਈਸ ਇਹਨਾਂ ਦਾ ਬਹੁਤ ਹੀ ਰੀਜ਼ਨੇਬਲ ਆ। ਅਚਕਨ ਸਟਾਈਲ ਇਹ ਸੂਟ ਬਣਨਗੇ। ਤੁਸੀਂ ਸਟੈਂਡਰਡ ਸਾਈਜ਼ ਦਾ ਹੋਊਗਾ ਜੀ ਘੇਰਾ, ਕਿਵੇਂ ਵੀ ਬਣਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਦੇਖੋ ਜੀ, ਬਹੁਤ ਹੀ ਪਿਆਰੀ ਨੈਕ ਲਾਈਨ ਰੈਡੀ ਕਰਵਾਈ ਆ ਆਪਾਂ। ਯੂਨੀਕ ਜਿਹਾ ਆਰਟੀਕਲ ਹੈ ਜੀ। ਆ ਹੈਗੇ ਨੇ ਜੀ ਨੈਕਸਟ ਕਲਰ। ਬੁਕਿੰਗ ਕਰਵਾਉਣ ਦੇ ਲਈ ਜੀ ਤੁਸੀਂ ਸਭ ਤੋਂ ਪਹਿਲਾਂ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਬੁੱਕ ਕਰਨਾ। ਪੇਮੈਂਟ ਪਹਿਲਾਂ ਹੋਊਗੀ ਜੀ। ਸ਼ਿਪਿੰਗ ਫ੍ਰੀ ਹੈ, ਕਿਤੇ ਵੀ ਮੰਗਵਾ ਸਕਦੇ ਹੋ। ਸਰਦੀਆਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਇਹ ਆਪਾਂ ਆਰਟੀਕਲ ਰੈਡੀ ਕਰਵਾਇਆ ਜੀ। ਦੇਖੋ ਜੀ, ਹਰ ਇੱਕ ਤਰ੍ਹਾਂ ਦਾ ਜਿਹੜਾ ਆਪਾਂ ਕਲਰ ਆ, ਕੋਸ਼ਿਸ਼ ਕੀਤੀ ਆ ਕਿ ਹਰ ਇੱਕ ਭੈਣ ਦੀ ਚੋਇਸ ਦਾ ਕਲਰ ਜਿਹੜਾ ਰੈਡੀ ਕਰਵਾਇਆ ਜਾਵੇ, ਕਿਉਂਕਿ ਕਿਸੇ ਨੂੰ ਡਾਰਕ ਕਲਰ ਪਸੰਦ ਹੁੰਦੇ ਨੇ ਜੀ, ਕਿਸੇ ਨੂੰ ਲਾਈਟ। ਜਿੱਦਾਂ ਮੇਰੀਆਂ ਭੈਣਾਂ ਜਿਹੜੀਆਂ ਬਾਹਰ ਤੋਂ ਆਰਡਰ ਕਰਦੀਆਂ ਨੇ ਜੀ, ਉਹਨਾਂ ਨੇ ਆਪਾਂ ਤੋਂ ਇਹ ਵਾਲਾ ਆਰਡਰ ਰੈਡੀ ਕਰਵਾਇਆ ਸੀਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਸਟੱਫ ਹੈ ਜੀ। ਤੁਸੀਂ ਜਿੱਦਾਂ ਡੇਲੀ ਵੇਅਰ 'ਚ ਵੀ ਜਾਂ ਕਾਲਜ ਗਰਲਸ ਨੇ, ਉਹਨਾਂ ਲਈ ਤਾਂ ਜੀ ਇਹ ਬੈਸਟ ਹੈ ਤੇ ਇਸ ਪ੍ਰਾਈਸ ਦੇ ਵਿੱਚ ਕੋਈ ਬੀਟ ਵੀ ਨਹੀਂ ਕਰ ਸਕਦਾ। ਆ ਹੈਗਾ ਜੀ ਨੈਕਸਟ। ਬਿਨਾਂ ਸੋਚੇ ਸਮਝੇ ਜੀ ਤੁਸੀਂ ਇਹ ਸੂਟ ਖਰੀਦ ਸਕਦੇ ਹੋ। ਜਿਹੜਾ ਫਸਟ ਸੂਟ ਆਪਾਂ ਪ੍ਰੋਪਰ ਤੁਹਾਨੂੰ ਓਪਨ ਕਰਕੇ ਦਿਖਾਇਆ, ਸੇਮ ਡਿਜ਼ਾਈਨਿੰਗ ਉਸੇ ਨਾਲ ਦੀ ਹੈ ਜੀ। ਵੀਡੀਓ ਨੂੰ ਪਲੀਜ਼ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ ਜੀ। ਦੇਖੋ ਕਿੰਨਾ ਪਿਆਰਾ ਨੈਕ ਲਾਈਨ ਆ ਜੀ, ਕੱਟ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਯੂਨੀਕ ਤੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ।
ਤੇ ਆ ਹੈਗਾ ਜੀ ਨੈਕਸਟ। ਹੁਣ ਜਲਦੀ ਜਲਦੀ ਤੁਸੀਂ ਆਪਣਾ ਕਰੋ ਆਰਡਰ ਬੁੱਕ, ਇਸ ਤੋਂ ਪਹਿਲਾਂ ਕਿ ਸਾਰਾ ਆਪਣਾ ਸਟਾਕ ਓਵਰ ਹੋ ਜੇ ਜੀ। ਜਿਹੜੀਆਂ ਭੈਣਾਂ ਉਡੀਕ ਕਰ ਰਹੀਆਂ ਸੀਗੀਆਂ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾਓ ਜੀ। ਫ੍ਰੀ ਸ਼ਿਪਿੰਗ ਦੇ ਵਿੱਚ ਤੁਹਾਨੂੰ ਘਰ ਬੈਠੇ ਸੂਟ ਮਿਲੂਗਾ। ਧੰਨਵਾਦ ਜੀ।